ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਅੱਜ ਦੀ ਜੋ ਵੀਡੀਓ ਹੈ, ਇਸ ਦਾ ਸੰਬੰਧ ਪਰਲ ਕੰਪਨੀ ਨਾਲ ਹੈ, ਪਰਲ ਕੰਪਨੀ ਤੋਂ ਪੀੜਤ ਲੋਕਾਂ ਨਾਲ ਹੈ। ਸੋ ਸਾਰੇ ਵੀਰ ਇਹਨੂੰ ਧਿਆਨ ਨਾਲ ਜ਼ਰੂਰ ਸੁਣੋ, ਕਿਉਂਕਿ ਪੰਜਾਬ ਦੇ ਵਿੱਚ ਲਗਭਗ ਹਰ ਤੀਜਾ ਘਰ ਇਸ ਤੋਂ ਪੀੜਤ ਹੈ, ਇਸ ਸਿਸਟਮ ਤੋਂ। ਸੋ ਤੁਸੀਂ ਨਹੀਂ ਤਾਂ ਤੁਹਾਡਾ ਕੋਈ ਭੈਣ ਭਾਈ, ਦੋਸਤ, ਮਿੱਤਰ, ਰਿਸ਼ਤੇਦਾਰ ਜ਼ਰੂਰ ਇਹਦੇ ਨਾਲ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਇਸ ਲਈ ਇਸ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣੋ ਤੇ ਸ਼ੇਅਰ ਜ਼ਰੂਰ ਕਰਨਾ। ਅੱਜ ਦੀ ਜੋ ਵੀਡੀਓ ਹੈ, ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਕਿ 3 ਫਰਵਰੀ 2025 ਨੂੰ ਸਾਰੇ ਹੀ ਪਰਲ ਪੀੜਤ ਆਪੋ ਆਪਣੇ ਜੋ ਪਾਲਿਸੀ ਉਹਦੀ ਫੋਟੋ ਸਟੇਟ, ਆਧਾਰ ਕਾਰਡ ਦੀ ਫੋਟੋ ਸਟੇਟ ਤੇ ਬੈਂਕ ਖਾਤੇ ਦੀ ਫੋਟੋ ਸਟੇਟ ਲੈ ਕੇ ਵਿੱਤ ਮੰਤਰਾਲੇ ਦੇ ਦਫ਼ਤਰ 9 ਵਜੇ ਨੂੰ ਆਪਾਂ ਦਿੱਲੀ ਪਹੁੰਚਣਾ ਹੈ। ਸੋ ਹਰ ਪੀੜਤ, ਹਰ ਵੀਰ ਜ਼ਰੂਰ ਪਹੁੰਚੇ। ਦੂਸਰੀ ਗੱਲ ਆ, ਜੋ ਅੱਜ ਮੈਂ ਮੁੱਖ ਵਿਸ਼ਾ ਰੱਖ ਰਿਹਾ ਉਹ ਇਹ ਹੈ ਕਿ ਅਕਸਰ ਲੋਕ ਅਸੀਂ ਆਪਣਾ ਦੁਸ਼ਮਣ ਪਛਾਣਨ ਦੇ ਵਿੱਚ, ਭਾਰਤੀ ਲੋਕ, ਪੰਜਾਬੀ ਲੋਕ ਬੜੀ ਵੱਡੀ ਗਲਤੀ ਕਰ ਜਾਂਦੇ ਹਾਂ। ਔਰ ਪੁਆਇੰਟ ਆ ਜਾਂਦਾ, ਜਦੋਂ ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕਰਦੇ ਆ ਤਾਂ ਲੋਕ ਕਹਿ ਦਿੰਦੇ ਆ ਕਿ ਏਜੰਟਾਂ ਦੀ ਗਲਤੀ ਹੈ। ਮੈਂ ਸਾਰੇ ਵੀਰਾਂ ਨੂੰ ਅੱਜ ਵਾਲੀ ਵੀਡੀਓ 'ਚ ਸਪੈਸ਼ਲ ਸਪਸ਼ਟ ਕਰਦਾ ਕਿ ਏਜੰਟ ਦਾ ਕਸੂਰ ਹੈ ਜਾਂ ਨਹੀਂ, ਦੋਨੇ ਗੱਲਾਂ। ਪਹਿਲੀ ਗੱਲ ਤਾਂ ਮੈਂ ਕਹਿੰਦਾ ਏਜੰਟ ਦਾ ਕਸੂਰ ਨਹੀਂ ਹੈ। ਦੂਜੀ ਗੱਲ ਮੈਂ ਫਿਰ ਕਹਿੰਦਾ, ਉਸੇ ਮੂੰਹ ਨਾਲ ਕਹਿੰਦਾ ਏਜੰਟ ਦਾ ਕਸੂਰ ਹੈ, ਮੈਂ ਹੀ ਕਹਿ ਰਿਹਾ ਇਹ। ਗੁਰਤੇਜ ਸਿੰਘ ਬਹਿਮਣ, ਸਾਬਕਾ ਸੂਬਾ ਪ੍ਰਧਾਨ, ਇਨਸਾਫ ਦੀ ਆਵਾਜ਼ ਕਹਿ ਰਿਹਾ ਹੈ। ਹੈ ਕਿਵੇਂ ਤੇ ਨਹੀਂ ਕਿਵੇਂ, ਦੋਨੇ ਗੱਲਾਂ ਮੈਂ ਸਪਸ਼ਟ ਕਰਦਾ। ਨਹੀਂ, ਕਸੂਰ ਨਹੀਂ, ਜਿਹੜੀ ਪਹਿਲੀ ਗੱਲ ਹੈ, ਪਹਿਲਾ ਪੁਆਇੰਟ ਮੈਂ ਖੁਦ ਕਿਹਾ ਹੈ, ਦੋਨੇ ਗੱਲਾਂ ਮੈਂ ਕਹਿ ਰਿਹਾ। ਜਿਹੜੇ ਏਜੰਟ ਵੀਰ 2014 ਤੋਂ, 15 ਤੋਂ ਹੁਣ ਤੱਕ ਕਿਸੇ ਨਾ ਕਿਸੇ ਰੂਪ ਵਿੱਚ ਲੋਕਾਂ ਦੇ ਪੈਸੇ ਦੀ ਲੜਾਈ ਲੜ ਰਹੇ ਹੈ, ਉਹਨਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਸਾਰੇ ਏਜੰਟ ਭਰਾਵਾਂ ਨੇ ਜੋ ਪੈਸੇ ਲਵਾਏ ਸੀ ਲੋਕਾਂ ਦੇ, ਉਹ 5% ਕਮਿਸ਼ਨ ਤੇ ਲਵਾਏ ਹੈ। 5 ਤੋਂ 6% ਐਵਰੇਜ ਪੈਂਦੀ ਸੀ, 7 ਤੋਂ ਥੱਲੇ ਥੱਲੇ ਜਿਹੜਾ ਮਰਜ਼ੀ ਬੰਦਾ ਆ ਕੇ ਮੇਰੇ ਨਾਲ ਕੱਢ ਲੇ, ਮੈਂ ਐਵਰੇਜ ਕੱਢ ਕੇ ਦੱਸ ਦੂੰਗਾ। ਜੇ ਕੋਈ ਬੰਦਾ 5% ਦੀ ਐਵਰੇਜ ਨਾਲ 10,000 ਰੁਪਏ ਕਿਤੇ ਲਿਜਾ ਕੇ ਕਿਤੇ 40-50 ਕਿਲੋਮੀਟਰ ਦੀ ਆਪਦੀ ਬ੍ਰਾਂਚ ਦੇ ਵਿੱਚ ਨੇੜੇ ਤੇੜੇ ਜਮ੍ਹਾਂ ਕਰਾਉਂਦਾ ਹੈ, ਤਾਂ ਉਹਨੂੰ 500 ਰੁਪਏ ਕਮਿਸ਼ਨ ਬਣਦਾ ਸੀ। 500 ਰੁਪਏ ਕਮਿਸ਼ਨ ਦੇ ਵਿੱਚੋਂ ਘੱਟ ਤੋਂ ਘੱਟ 150 ਰੁਪਏ ਦਾ ਉਹ ਤੇਲ ਵੀ ਫੂਕਦਾ ਸੀ। ਉਸ ਤੋਂ ਬਾਅਦ 10% ਉਹ 'ਤੇ ਉਹਨੇ TDS ਦਿੱਤਾ, ਇਨਕਮ ਟੈਕਸ ਦਿੱਤਾ ਹੈਗਾ। ਹਰ ਇੱਕ ਦਾ ਇਨਕਮ ਟੈਕਸ ਕੱਟ ਕੇ ਫਿਰ ਉਹਦੇ ਖਾਤੇ ਦੇ ਵਿੱਚ ਬੈਂਕ ਥਰੂ ਉਹਨਾਂ ਲੋਕਾਂ ਨੇ ਪੈਸੇ ਲਏ, ਕੋਈ ਦੋ ਨੰਬਰ 'ਚ ਨਹੀਂ ਲਏ। ਇਹ ਉਹਨਾਂ ਵਾਸਤੇ ਜਿਹੜੇ ਕਹਿੰਦੇ ਏਜੰਟ ਦਾ ਕਸੂਰ ਹੈ, ਮੈਂ ਕਹਿੰਦਾ ਇਹਦਾ ਕਸੂਰ ਨਹੀਂ ਹੈ। ਕਸੂਰ ਸਾਡੇ ਸਿਸਟਮ ਦਾ ਹੈ, ਕਸੂਰ ਸਾਡੀ ਵਿਧਾਨ ਪਾਲਿਕਾ ਦਾ, ਕਸੂਰ ਸਾਡੀ ਕਾਰਜਪਾਲਿਕਾ ਦਾ ਹੈ, ਕਸੂਰ ਸਾਡੀ ਨਿਆਂਪਾਲਿਕਾ ਦਾ, ਸਾਡੇ ਦੇਸ਼ ਦੀ ਦਾ, ਜਿਹੜੀਆਂ ਸੁਪਰੀਮ ਕੋਰਟ ਦਾ ਫੈਸਲਾ ਹੋਣ ਦੇ ਬਾਵਜੂਦ ਇੰਨੇ ਸਾਲਾਂ ਵਿੱਚ ਅੱਜ ਤੱਕ ਸਿਰਫ 21 ਲੱਖ ਲੋਕਾਂ ਦਾ ਪੈਸਾ ਦੇ ਸਕੀਆਂ। ਗੁਰੂ ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਬੰਦੇ ਅਕਸਰ ਕਹਿ ਦਿੰਦੇ ਆ, ਇਹ ਉਹਨਾਂ ਵਾਸਤੇ ਖਾਸ ਕਰਕੇ ਮੈਂ ਦੁਬਾਰਾ ਦੁਹਰਾਉਣਾ ਹੈ ਕਿ ਉਹਨਾਂ ਨੇ ਟੈਕਸ ਦੇ ਕੇ ਇੱਕ ਨੰਬਰ 'ਚ ਪੈਸਾ ਲਿਆ। ਜਿਹੜੇ ਦੂਜੀ ਗੱਲ, ਉਹਨਾਂ ਨੇ ਬਚਤ ਕਰਨ ਦੀ ਆਦਤ ਪਾਈ ਹੈ ਲੋਕਾਂ ਨੂੰ। ਕੋਈ ਕਿਸੇ ਨੂੰ ਜਾ ਕੇ ਘਰ ਦੇ ਵਿੱਚ ਕੋਈ ਉਹਨਾਂ ਨੇ ਆਪਣੀ ਫਾਇਦਾ ਨਹੀਂ ਸੋਚਿਆ, ਪਹਿਲਾਂ ਉਹਨਾਂ ਨੇ ਨਾਲ ਬਚਤ ਦਾ ਇੱਕ ਪਲਾਨ, ਜਿਹੜਾ ਕਿ ਬਕਾਇਦਾ ਸਰਕਾਰੀ ਲਾਇਸੈਂਸ ਧਾਰਕ 30 ਸਾਲ ਤੋਂ ਚੱਲ ਰਹੀ ਕੰਪਨੀ ਦਾ ਸੀਗਾ। 31 32 ਸਾਲ ਹੋ ਗਏ ਸੀਗੇ ਚੱਲਦੀ ਨੂੰ ਜਦੋਂ ਇਹਨੂੰ ਬੰਦ ਕੀਤਾ ਗਿਆ ਭਾਰਤ ਸਰਕਾਰ ਦੁਆਰਾ। ਇਸ ਕਰਕੇ ਮੈਂ ਕਹਿੰਦਾ ਕਸੂਰ ਨਹੀਂ ਹੈ। ਦੂਜੀ ਗੱਲ ਹੈ, ਕਸੂਰ ਹੈ, ਇਹ ਗੱਲ ਵੀ ਮੈਂ ਕਹਿ ਰਿਹਾ। ਹੁਣ ਦੋ ਗੱਲਾਂ ਹੋ ਗਈਆਂ, ਦੋ ਕਿਵੇਂ ਹੋਣਗੀਆਂ? ਕਸੂਰ ਉਹਨਾਂ ਏਜੰਟ ਭਰਾਵਾਂ ਦਾ ਜਿਹੜੇ ਹੱਥ ਤੇ ਹੱਥ ਧਰ ਕੇ ਘਰਾਂ ਦੇ ਵਿੱਚ ਬੈਠੇ ਆ, ਬੇਸ਼ਰਮ ਹੋਏ ਬੈਠੇ ਆ। ਮੈਂ ਸਿੱਧੀ ਸਪਸ਼ਟ ਗੱਲ ਕਹੂੰਗਾ, ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਹੱਥ ਤੇ ਹੱਥ ਧਰੀ ਬੈਠੇ ਆ। ਉਹ ਨਾ ਕਿਸੇ ਜਥੇਬੰਦੀ ਨਾਲ, ਤਨ ਨਾਲ, ਨਾ ਮਨ ਨਾਲ, ਨਾ ਧਨ ਨਾਲ, ਕਿਸੇ ਰੂਪ 'ਚ ਵੀ ਖੜਨ ਨੂੰ ਤਿਆਰ ਨਹੀਂ, ਉਹਨਾਂ ਦਾ ਦਿਲ ਨਹੀਂ ਕਰਦਾ। ਉਹਨਾਂ ਦਾ ਕਸੂਰ ਹੈਗਾ। ਉਹਨਾਂ ਨੂੰ ਹੁਣ ਅਖੀਰ ਦੇ ਵਿੱਚ ਮੈਂ ਸਾਰੇ ਨਿਵੇਸ਼ਕ ਵੀਰਾਂ ਨੂੰ ਇਹ ਬੇਨਤੀ ਕਰਦਾ ਜਿਹੜੇ ਤੋਂ ਪੀੜਤ ਲੋਕ ਹੈ, ਖਾਤਾ ਧਾਰਕ ਸੀ, ਜੋ ਨਿਵੇਸ਼ਕ ਸੀ, ਜਿਨ੍ਹਾਂ ਨੇ ਤੇ ਨਿਵੇਸ਼ ਕੀਤਾ ਸੀ, ਭਰਾਵੋ, ਭੈਣੋ, ਖੁਦ ਵੀ ਉੱਠੋ, ਤੁਹਾਡੇ ਏਜੰਟਾਂ ਨੂੰ ਵੀ ਉਠਾਓ। ਸਾਡੀ ਅਸਲੀ ਜੋ ਦੁਸ਼ਮਣ ਹੈ ਜੋ ਉਹ ਇਸ ਦੇਸ਼ ਦਾ ਸਿਸਟਮ ਹੈ। ਤੇ 3 ਫਰਵਰੀ 2025 ਨੂੰ ਦਿੱਲੀ 9 ਵਜੇ ਨੂੰ ਵਿੱਤ ਮੰਤਰਾਲੇ ਦੇ ਦਫ਼ਤਰ ਦੇ ਬਾਰ ਦੇ ਮੂਹਰੇ ਪਹੁੰਚਣਾ ਆਪਾਂ। ਭਾਵੇਂ ਤੁਸੀਂ 2 ਫਰਵਰੀ ਨੂੰ ਰਾਤ ਨੂੰ ਚੱਲੋ, ਭਾਵੇਂ 1 ਫਰਵਰੀ ਨੂੰ ਚੱਲੋ, ਭਾਵੇਂ ਕਦੋਂ ਵੀ ਆਪਣੇ ਪਿੰਡੋਂ ਤੁਰੋ, ਆਪਾਂ ਉਦੋਂ ਤੱਕ ਪਹੁੰਚਣਾ ਹੈਗਾ ਗਾ। ਤੇ ਆਪੋ ਆਪਣੇ ਜਿਹੜੇ ਤੁਹਾਡੇ ਏਜੰਟ ਵੀਰ ਸੀਗੇ, ਉਹਨਾਂ ਨੂੰ ਕਹੋ ਕਿ ਚੱਲੋ। ਤੇ ਏਜੰਟ ਵੀਰਾਂ ਨੂੰ ਵੀ ਬੇਨਤੀ ਹੈ ਵੀ ਭਾਈ ਬਹੁਤ ਸਮਾਂ ਹੋ ਗਿਆ, ਜਿਹੜੇ ਕਾਫੀ ਜਿਹੜੇ ਵੀਰ ਹੱਥ ਤੇ ਹੱਥ ਧਰ ਕੇ ਬੈਠੇ ਹੈ, ਕਿ ਕਿਰਪਾ ਕਰਕੇ ਯਾਰ ਹੁਣ ਸਾਥ ਦੇ ਦਿਓ, ਇਕੱਠੇ ਹੋ ਜਾਓ, ਕਿਉਂਕਿ 5 ਅਗਸਤ 2024 ਨੂੰ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਖੁਦ ਬਿਆਨ ਦੇ ਚੁੱਕੀ ਹੈ, ਜਿਹੜਾ ਕਿ ਸਾਰੇ ਦੇ ਸਾਰੇ ਅਖਬਾਰਾਂ ਦੇ ਵਿੱਚ ਛਪਿਆ ਔਰ ਸਾਰੇ ਦੇ ਸਾਰੇ ਮੀਡੀਆ ਦੇ ਵਿੱਚ ਹੈ, ਸੋਸ਼ਲ ਮੀਡੀਆ 'ਚ ਵੀ ਚੱਲਿਆ ਹੈ। ਡਾਕਟਰ ਧਰਮਵੀਰ ਗਾਂਧੀ ਜੀ ਦੇ ਸਵਾਲ ਦੇ ਜਵਾਬ ਦੇ ਵਿੱਚ ਕਿ ਪਰਲ ਪੀੜਤਾਂ ਦਾ ਪੈਸਾ ਕਿਉਂ ਨਹੀਂ ਦਿੱਤਾ ਗਿਆ, ਉਸ ਜਵਾਬ ਦੇ ਵਿੱਚ ਜਵਾਬ ਦੇ ਚੁੱਕੀ ਹੈ ਕਿ ਅਸੀਂ ਪੈਸਾ ਦੇਣ ਨੂੰ ਤਿਆਰ ਹੈ, ਲੋਕ ਪੈਸਾ ਲੈਣ ਨਹੀਂ ਆ ਰਹੇ, ਆਓ ਕਾਗਜ਼ ਲੈ ਕੇ ਤੇ ਪੈਸਾ ਲੈ ਜਾਓ। ਸੋ ਮੇਰੀ ਬੇਨਤੀ ਹੈ, ਕਿਰਪਾ ਕਰਕੇ ਸਾਰੇ ਮੇਰੇ ਵੀਰ ਜਿੰਨੇ ਵੀ ਇਸ ਤੋਂ ਪੀੜਤ ਹੈਗੇ ਆ, ਆਪਾਂ ਵਿੱਤ ਮੰਤਰੀ ਜੀ ਨੂੰ 17 ਅਕਤੂਬਰ ਨੂੰ ਵੀ ਮਿਲ ਕੇ ਆਏ ਆ। ਉਹਨਾਂ ਦੀ ਜੋ ਜੁਆਇੰਟ ਸਕੱਤਰ ਹੈ, ਜੁਆਇੰਟ ਸੈਕਟਰੀ ਹੈ ਉਹਨਾਂ ਦੀ ਜੋ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਜੀ ਦੀ, ਸੁਰਭੀ ਜੈਨ, ਉਹਨੂੰ ਮੈਂ ਖੁਦ ਤੇ ਅਸੀਂ ਚਾਰ ਵੀਰ, ਜਿਨ੍ਹਾਂ ਦੇ ਵਿੱਚ ਸਾਡੇ ਵੀਰ ਅਭੇ ਕੁਮਾਰ ਦੁਬੇ ਜੀ ਮੱਧ ਪ੍ਰਦੇਸ਼ ਤੋਂ ਵੀ ਸੀਗੇ, ਅਸੀਂ ਚਾਰ ਬੰਦੇ ਉਹਨਾਂ ਨੂੰ ਉਸ ਦਿਨ ਮਿਲ ਕੇ ਆਏ ਹੈਗੇ ਜਿਸ ਦਿਨ 17 ਅਕਤੂਬਰ ਨੂੰ ਵੀ ਪਹਿਲਾਂ ਆਪਾਂ ਇਹ ਪ੍ਰੋਗਰਾਮ ਰੱਖਿਆ ਸੀ ਔਰ ਉਸੇ ਦਿਨ ਆਪਾਂ 3 ਫਰਵਰੀ ਦਾ ਪ੍ਰੋਗਰਾਮ ਰੱਖਿਆ ਹੈ। ਮੈਂ ਕਹਿੰਦਾ ਖੁਦ ਤਰੀਕਾਂ ਨਾ ਭੁਗਤੋ, 3 ਫਰਵਰੀ ਤੋਂ ਬਾਅਦ ਵੀ ਜੇ ਲੋੜ ਪੈਂਦੀ ਹੈ ਸਰਕਾਰ ਦੀਆਂ ਤਰੀਕਾਂ ਪਾਓ। ਅਸਲ ਤਾਂ ਲੋੜ ਇਹ ਹੋਵੇ ਕਿ 3 ਫਰਵਰੀ ਨੂੰ ਸਾਡਾ ਐਡਾ ਵੱਡਾ ਇਕੱਠ ਹੋਵੇ ਕਿ ਅਸੀਂ ਦਿੱਲੀ ਦੇ ਵਿੱਚ ਤਿਲ ਸੁੱਟਣ ਨੂੰ ਥਾਂ ਨਾ ਹੋਵੇ। ਦੂਜੇ ਪਾਸੇ ਇਲੈਕਸ਼ਨਾਂ ਦੇ ਬਦੌਲਤ ਭਾਰਤ ਸਰਕਾਰ ਨੂੰ, ਇੱਥੋਂ ਦੀ ਨਿਆਂਪਾਲਿਕਾ ਨੂੰ, ਇੱਥੋਂ ਦੀ ਕਾਰਜਪਾਲਿਕਾ ਨੂੰ, ਦਿੱਲੀ ਦੀ ਕਾਰਜਪਾਲਿਕਾ ਨੂੰ, ਸਾਰੀ ਵਿਧਾਨ ਪਾਲਿਕਾ ਨੂੰ ਸੋਚਣ ਲਈ ਮਜਬੂਰ ਹੋਣਾ ਪੈ ਜੇ ਕਿ ਇੰਨੇ ਲੋਕ ਹੁਣ ਇਹਨਾਂ ਨੂੰ ਸਾਂਭੀਏ ਕਿੱਥੇ, ਤੇ ਮੌਕੇ ਦੇ ਇਲੈਕਸ਼ਨ ਵੀ ਸਿਰ ਤੇ ਹੈ, ਇੱਕ ਵੱਡੀ ਰੈਲੀ ਸਾਡੀ ਬਣ ਜਾਵੇ। ਜੇ ਇਹ ਗੱਲ ਹੁੰਦੀ ਹੈ ਤਾਂ ਸਰਕਾਰ ਤੇ ਬਹੁਤ ਵੱਡਾ ਦਬਾਅ ਬਣੂਗਾ ਔਰ ਬਹੁਤ ਜਲਦੀ ਤੁਹਾਡੇ ਜਿਹੜੇ ਪੈਸੇ ਦੀ ਵਾਪਸੀ ਹੈ, ਜਿਹੜੀ ਕੀੜੀ ਦੀ ਤੋਰ ਚੱਲ ਰਹੀ ਹੈ, ਇਹ ਤੇਜ਼ ਹੋਊਗੀ ਤੇ ਵਾਪਸੀ ਸ਼ੁਰੂ ਹੋ ਕੇ ਤੇਜ਼ ਹੋਊਗੀ, ਜੇਕਰ ਅਸੀਂ ਇਹ ਕਰਨ ਵਿੱਚ ਸਫਲ ਰਹੇ। ਸੋ ਮੇਰੀ ਬੇਨਤੀ ਹੈ ਸਾਰੇ ਵੀਰ, ਖਾਸ ਕਰਕੇ ਏਜੰਟ ਵੀਰ, ਤਨ ਨਾਲ, ਮਨ ਨਾਲ, ਧਨ ਨਾਲ, ਤਿੰਨੋਂ ਤਰੀਕਿਆਂ ਨਾਲ, ਕਿਉਂਕਿ ਜਥੇਬੰਦੀ ਦੇ ਬਹੁਤ ਸਾਰੇ ਆਗੂ ਲੰਬੇ ਸਮੇਂ ਤੋਂ ਜੇਬਾਂ ਚੋਂ ਖਰਚੇ ਕਰ ਕਰ ਤੁਹਾਡੀ ਲੜਾਈ ਲੜ ਰਹੇ ਹੈ। ਇਸ ਲਈ ਮੈਂ ਬੇਨਤੀ ਕਰਦਾ ਤਿੰਨੋਂ ਤਰੀਕਿਆਂ ਨਾਲ, ਤਨ ਨਾਲ, ਮਨ ਨਾਲ, ਧਨ ਨਾਲ ਸਾਡਾ ਸਾਥ ਦਿਓ ਤੇ 3 ਫਰਵਰੀ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਦਿੱਲੀ ਵਿੱਤ ਮੰਤਰਾਲੇ ਦੇ ਦਫ਼ਤਰ ਦੇ ਅੱਗੇ, ਜੋ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਬਿਲਕੁਲ ਨੇੜੇ ਹੈ, ਉੱਥੇ ਪਹੁੰਚਣ ਦੀ ਕਿਰਪਾ ਕਰੋ। ਸੋ ਅੱਜ ਦੀ ਵੀਡੀਓ 'ਚ ਇੰਨੀ ਹੀ। ਅੱਗੇ ਤੁਹਾਨੂੰ ਲਗਾਤਾਰ ਇਸ ਵਿਸ਼ੇ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।